ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੰਨੀ ਸਪੋਰਟ ਕਰਨ ਲਈ। ਤੇ ਤੁਸੀਂ ਸਾਡੇ ਬਲੌਗ ਨੂੰ ਐਵੇਂ ਹੀ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ ਜੀ। ਤੇ ਆਜੋ ਜੀ, ਤੁਹਾਨੂੰ ਪਹਿਲਾਂ ਤਾਂ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਲਓ ਜੀ, ਮਿਲੋ ਜੀ ਮੰਮੀ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਫਰਮਾਇਸ਼ ਤੇ ਕੜੀ ਬਣੀ ਤੀ, ਅੱਜ ਪ੍ਰਿੰਸ ਨੇ ਕਰੇਲੇ ਤੋੜ ਕੇ ਕਹਿੰਦਾ ਕਰੇਲੇ ਬਣਾਓ ਜੀ, ਕੱਟ ਕੇ ਪਿਆਜ਼ ਪਾ ਕੇ। ਆ ਦੇਖੋ ਜੀ, ਇੱਧਰ ਹੋ ਗਏ ਤਿਆਰ ਕਰੇਲੇ। ਆ ਲਓ ਜੀ।
ਤੇਲ ਗਰਮ ਹੋ ਗਿਆ ਸੀਗਾ ਤੇ ਵਿੱਚ ਵੀ ਸਾਬਤ ਮਿਰਚਾਂ ਵੀ ਪਾਈ ਆ ਜਿਹੜੀਆਂ ਵਿੱਚ ਤੇਲ ਖਾਧੇ ਤੇ ਕਰੇਲੇ ਔਰ ਪਿਆਜ਼ ਪਾਤੇ ਜੀ। ਤੇ ਜੀ ਇਹਨੂੰ ਭੁੰਨੋਗੇ ਜੀ।
ਮਿਰਚਾਂ ਵਿੱਚ ਤਲਤੀਆਂ, ਜਿਹਨੇ ਮਿਰਚਾਂ ਖਾਣੀਆਂ।
ਤੇ ਹੁਣ ਇਹਨਾਂ ਨੂੰ ਭੁੰਨੂਗੇ ਜੀ ਪੰਜ ਦਸ ਪੰਦਰਾਂ ਮਿੰਟ, ਫਿਰ ਬਾਅਦ ਚ ਇਹ 'ਚ ਹਲਦੀ, ਨਮਕ, ਮਿਰਚ ਬਾਅਦ ਚ ਪਾਉਂਗੇ ਜੀ।
ਹਾਂ, ਪਹਿਲਾਂ ਇਹਨਾਂ ਨੂੰ ਰਾੜਾ ਲਾਉਂਗੇ ਜੀ।
ਹੂੰ।
ਐ ਰਾੜ ਕੇ ਵਧੀਆ ਫਿਰ ਬਣਦੇ ਆ। ਫਿਰ ਬਾਅਦ ਤੇ ਇਹਦੇ ਚ ਮਿਰਚਾਂ ਤਾਂ ਅਸੀਂ ਤਲਤੀਆਂ, ਕੁਛ ਐ ਸਿੱਟੀਆਂ ਤੋੜ ਕੇ, ਬਸ ਹੁਣ ਨਮਕ, ਹਲਦੀ, ਮਸਾਲਾ ਵੀ ਸਿੱਟਤਾ।
ਕੌੜੇ ਨਹੀਂ ਬਣਦੇ ਕਹਿੰਦੇ ਫਿਰ ਜੇ ਪਹਿਲਾਂ ਰਾੜ ਲਵੇ ਇਹਨਾਂ ਨੂੰ ਨਾ।
ਹਾਂ, ਰਾੜ ਲਈਏ ਜੀ, ਇਹਨਾਂ ਨੂੰ ਵਧੀਆ ਬਣਦੇ ਆ।
ਹਾਂ। ਤੇ
ਤੁਸੀਂ ਵੀ ਦੇਖਿਓ ਕਦੇ ਬਣਾ ਕੇ ਜਿਸ ਤਰ੍ਹਾਂ।
ਤੇ ਲਓ ਜੀ, ਅੱਜ ਲੱਗੀ ਅਸੀਂ ਕਰੇਲਿਆਂ ਦੀ ਸਬਜ਼ੀ ਬਣਾ।
ਅੱਜ ਰੋਟੀ ਬਣੂਗੀ ਕਣਕ ਦੀ, ਫੁਲਕੇ ਬਣੂਗੇ ਅੱਜ।
ਹਾਂ, ਕਾਫੀ ਦਿਨ ਹੋ ਗਏ ਮੱਕੀ ਦੀ ਰੋਟੀ ਖਾਂਦੇ ਖਾਂਦੇ।
ਹਾਂਜੀ, ਅੱਜ ਅਸੀਂ ਕਣਕ ਦਾ ਪ੍ਰਸਾਦਾ ਬਣਾਉਣਾ ਜੀ, ਅੱਜ ਨਹੀਂ ਬਣਾਉਣੀ ਮੱਕੀ ਦੀ।
ਤੇ ਅੱਜ ਡਿੰਪਲ ਦੀ ਡਿਊਟੀ ਲੱਗੀ ਹੈ ਡੰਗਰ ਬੱਕਰਿਆਂ ਦੀ। ਡਿੰਪਲ ਗਈ ਹੈ ਡੰਗਰ ਬੱਕਰੇ ਚਾਰਨ ਤੇ ਮੰਮੀ ਕਹਿੰਦੀ ਮੈਂ ਬਣਾ ਦੀ ਰੋਟੀ ਸਬਜ਼ੀ।
ਹਾਂਜੀ, ਬਿਲਕੁਲ ਬੱਕਰੇ ਚਾਰਦੀ ਆ, ਬਲਦ ਛੱਡੇ ਵੇ ਆ। ਗਾਇ ਨੂੰ ਅਸੀਂ ਕੱਖ ਪਾਇਆ ਵਾ ਅੰਦਰ, ਦੋ ਵਜੇ ਤੇ ਗਾਇ ਛੱਡੂਗੇ ਫਿਰ।
ਹਾਂ,
ਮੰਮਾ, ਮੰਗਾ ਕਿੱਥੇ ਆ? ਪੀਸ ਮੰਗਦਾ।
ਮਾਮੂ ਦਾ ਤੇਰਾ।
ਮਾਮੂ ਕੰਘਾ ਮੰਗਦਾ, ਜਾਲੀ ਪਰ ਦੇਖ। ਤੇਲ ਵੀ ਲੈ ਜਾ ਚੱਕ ਕੇ, ਮਾਮੂ ਨੂੰ ਦੇ ਦੇ ਕੰਘਾ ਤੇਲ। ਸਿਰ ਵਾਹ ਦੇ ਮਾਮੂ ਦਾ ਤੂੰ।
ਦੇ
ਹਾਂ ਹਾਂ, ਤੇਲ ਵੀ ਲੈ ਜਾ ਜੀ। ਆ ਮਾਮੂ ਦੀ ਪੂਰੀ ਲਾਟ ਉਹ ਆ ਚਮਚੀ, ਉਹਦੇ ਪਿੱਛੇ ਪਿੱਛੇ ਘੁੰਮਦੀ ਆ, ਕਹਿੰਦੀ ਕਾਕੂ ਮਾਮੂ ਆ, ਪਿੰਚ ਪਿੰਚੀ ਆ, ਇਹ ਮਾਮੂ ਨਹੀਂ ਆ।
ਹਾਂ ਹਾਂ, ਪ੍ਰਿੰਸ ਨੂੰ ਪ੍ਰਿ ਪ੍ਰਿੰਸ ਨੂੰ ਪ੍ਰਿੰਸ ਹੀ ਕਹਿੰਦੀ, ਕਾਕੂ ਨੂੰ ਮਾਮੂ ਕਹਿੰਦੀ। ਕਹਿੰਦੀ ਕਾਕੂ ਮਾਮੂ ਹੈ, ਪ੍ਰਿੰਸ ਪ੍ਰਿੰਸ ਹੀ ਹੈ, ਪ੍ਰਿੰਸ ਮਾਮੂ ਨਹੀਂ ਹੈ ਕਹਿੰਦੀ। ਇਹ ਕੰਮ ਹੈ। ਮਨੀ ਦੀ ਵੀ ਤਾਂ ਮਨੀ ਮਾਸੀ ਕਹਿੰਦੀ, ਡਿੰਪਲ ਨੂੰ ਡਿੰਪਲ ਕਹਿੰਦੀ। ਕਹਿੰਦੀ ਮਨੀ ਦੀ ਮਨੀ ਮਾਸੀ ਹੈ, ਕਹਿੰਦੀ ਡਿੰਪਲ ਡਿੰਪਲ ਹੀ ਹੈ। ਜਿਹਨੂੰ ਸ਼ੁਰੂ ਤੋਂ ਕਹਿੰਦੀ ਨਾ ਮਾਸੀ, ਉਹਨੂੰ ਮਾਸੀ ਕਹਿੰਦੀ।
ਹੋਰ ਜੀ, ਬਣੇ ਰਹੋ ਤੁਸੀਂ ਸਾਡੀ ਵੀਡੀਓ ਨਾਲ, ਦਿਖਾਉਂਦੇ ਆ ਤੁਹਾਨੂੰ ਅੱਜ ਅਸੀਂ ਕਰੇਲੇ ਕਿਸ ਤਰ੍ਹਾਂ ਬਣਾਉਂਦੇ ਆ।
ਤੇ ਲਓ ਜੀ। ਹਾਂਜੀ। ਤੇ ਲਓ ਜੀ, ਆਹ ਦੇਖੋ ਜੀ, ਕਰੇਲਿਆਂ ਲੱਗ ਗਿਆ ਜੀ ਰਾੜਾ ਲਾਣਾ ਤੇ ਉਹਨਾਂ ਨੂੰ ਪੰਦਰਾਂ ਦਸ ਪੰਦਰਾਂ ਮਿੰਟ ਕਰੂੰਗੇ ਜੀ, ਸੇਕ ਲਵਾਉਂਗੇ, ਰਾੜਾ ਲਵਾਉਂਗੇ ਤੇ ਫਿਰ ਪਾਉਂਗੇ ਚ ਹਲਦੀ, ਨਮਕ, ਮਿਰਚ। ਫਿਰ ਤੁਹਾਨੂੰ ਮਿਲਦੇ ਆ ਜੀ ਫੇਰ। ਤੇ ਲਓ ਜੀ, ਇੱਧਰ ਸਾਡੇ ਕਰੇਲਿਆਂ ਨੂੰ ਲੱਗ ਗਿਆ ਜੀ ਰਾੜਾ, ਐਨ ਹੋ ਗਏ ਜੀ ਰਾੜਾ ਲਾ ਕੇ, ਤੇ ਉਹਦੇ ਵਿੱਚ ਪਾਉਂਗੇ ਜੀ ਨਮਕ ਮਿਰਚ।
ਇੱਧਰ ਸਾਡੀ ਸਿੰਮੂ ਆ ਜੀ, ਗੁਆਰਾ ਕਹਿੰਦੀ ਪੀਪਣੀ ਪਰ ਚੜਾ ਕੇ ਦਿਓ, ਪੀਪਣੀ ਪਰ ਚੜਾ ਕੇ ਦਿਓ, ਮਿੰਟ ਤੇ ਆ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਬੁਲਾਓ ਸਿਬੂ।
ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੁੱਬਾ ਵੀ ਲੱਗਿਆ।
ਬੁਲਬੁਲਾ ਵੀ
ਹਾਂ, ਫੁਲਾ ਕੇ ਦਿਖਾ ਦੇ, ਪੀਪਣੀ ਵਜਾ ਕੇ ਦਿਖਾ ਦੇ।
ਆਡਾ ਨਹੀਂ ਬਾਅਦ
ਆਵਾਜ਼ ਨਹੀਂ ਆਉਂਦਾ ਕੀ?
ਨਾ।
ਖਰਾਬ ਕਰ ਲਿਆ ਜੀ ਇੱਧਰ ਇੱਧਰ ਵੀ ਘੁਮਾ ਦੇ।
ਅਰੇ ਬਾਅਦ ਆਂਦਾ ਪਰ
ਹਾਂ, ਉਹਦੇ ਚ ਦੂਈ ਚਲਾ ਕੇ ਦੇਖੀ। ਤੇ ਲਓ ਜੀ, ਮੰਮੀ ਨੇ ਪਾਤੀ ਜੀ ਹਲਦੀ ਤੇ ਨਮਕ। ਜੇ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ ਇਸ ਤਰ੍ਹਾਂ। ਤੇ ਇਸ ਤਰ੍ਹਾਂ ਜੀ ਕੌੜੇ ਨਹੀਂ ਬਣਦੇ ਹੈਗੇ ਕਰੇਲੇ, ਪਹਿਲਾਂ ਜੇ ਰਾੜਾ ਲਵਾ ਲਵੇ ਸਾਗ ਨੂੰ ਦਸ ਪੰਦਰਾਂ ਮਿੰਟ।
ਬਾਬ।
ਤੇ ਨਾਲ ਬਣੂਗਾ ਜੀ ਅੱਜ ਕਣਕ ਦੇ ਪ੍ਰਸ਼ਾਦੇ ਜੀ।
ਅੱਜ ਬਣੂਗੇ ਜੀ ਕਣਕ ਦੇ ਪ੍ਰਸ਼ਾਦੇ।
ਮੱਕੀ ਦੀ ਰੋਟੀ ਖਾਂਦੇ ਨੂੰ ਖਾਸੇ ਤੀਬ ਹੋ ਗਏ ਜੀ, ਤੇ ਹੋਰ ਚੀਜ਼ਾਂ ਨਹੀਂ ਕਰਦਾ ਸੀਗਾ, ਤੇ ਅੱਜ ਕਣਕ ਦੀ ਬਣਾਉਂਗੇ ਜੀ ਸੁੱਕੀ ਸਬਜ਼ੀ ਨਾਲ।
ਇਹ ਕੀ ਹੈ? ਇਹ ਕੀ ਹੈ? ਇਹ ਕੀ ਹੈ?
ਇੱਕ ਗਿਆ ਫਿਰ।
ਖੋਲਦੇ ਹੁਣ।
ਤੇ ਜਦੋਂ ਸਾਡੇ ਕਰੇਲੇ ਬਣ ਕੇ ਤਿਆਰ ਹੋ ਜੂਗੇ ਜੀ, ਤੇ ਤੁਹਾਨੂੰ ਫੇਰ ਮਿਲਦੇ ਆ ਜੀ। ਜੀ ਮੰਮੀ ਨਾਲ ਸਾਡੀ ਕਰੇਲੇ ਸਬਜ਼ੀ ਬਣ ਗਈ ਤੇ ਨਾਲ ਹੀ ਲੱਗੇ ਸੀ ਗਰਮ ਗਰਮ ਪ੍ਰਸ਼ਾਦਾ ਬਣਾਉਣ ਜੀ। ਤੇ ਲਓ ਜੀ, ਦੇਖੋ ਜੀ, ਚੁੱਲ੍ਹੇ ਵਿੱਚ ਗਰਮ ਫੁੱਲ ਫੁੱਲ ਕੇ ਆ ਗਈ ਹੈ ਜੀ ਰੋਟੀ ਕਣਕ ਦੀ।
ਆ ਜਾਓ ਜੀ, ਤੁਸੀਂ ਵੀ ਖਾਣਾ ਜੋ ਕਰੇਲੇ ਦੀ ਸਬਜ਼ੀ ਨਾਲ ਕਣਕ ਦੇ
ਹਾਂ
ਆ ਨਹੀਂ ਬਾਬੇ।
ਪ੍ਰਸ਼ਾਦੇ।
ਜੀ, ਮਿਲੋ ਜੀ ਡੈਡੀ ਨਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਡੈਡੀ ਲੱਗੇ ਆ ਜੀ ਕਰੇਲੇ ਸਬਜ਼ੀ ਨਾਲ ਰੋਟੀ ਖਾਣ। ਤੇ ਡੈਡੀ
ਹਾਂਜੀ, ਖਾਓ ਤੁਸੀਂ ਵੀ ਰੋਟੀ ਕਰੇਲੇ ਦੀ ਸਬਜ਼ੀ ਨਾਲ, ਵਿੱਚ ਲਾਲ ਮਿਰਚ ਵੀ ਪਾਈ ਵੀ ਤੜਕੇ।
ਮੰਮੀ ਕਹਿੰਦੀ ਜਿਨ੍ਹਾਂ ਨੇ ਮਿਰਚਾਂ ਤੇਜ਼ ਖਾਣੀਆਂ, ਲਾਲ ਮਿਰਚ ਤਲਤੀ ਦੀ।
ਹਾਂ, ਠੀਕ ਬਣੀ ਸਬਜ਼ੀ, ਬਹੁਤ ਵਧੀਆ ਸਵਾਦ।
ਵਧੀਆ ਬਣੀ। ਸਿੰਮੂ ਦਾ ਪਹਿਲਾਂ ਕਹਿੰਦੀ ਵਧੀਆ ਸਬਜ਼ੀ ਬਣੀ, ਇਹ ਕਹਿੰਦੀ ਦੋ ਨੰਬਰ। ਬਾਅਦ ਬਾਅਦ ਕਹਿੰਦੀ ਨਾ ਨਾ ਨਹੀਂ, ਸਬਜ਼ੀ ਵਧੀਆ ਬਣੀ, ਇੱਕ ਨੰਬਰ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਇੱਕ ਨੰਬਰ ਇੱਕ ਇੱਕ ਨੰਬਰ ਦੋ ਬੰਬ
ਠੀਕ ਹੈ।
ਤੇ ਉਹ ਲੱਗਿਆ ਦੇਖੋ ਜੀ ਸਾਹਮਣੇ ਦੇ ਬੋਲਣ।
ਦੋ ਨੰਬਰ ਇੱਕ ਨੰਬਰ।
ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ ਕਿੰਨਾ ਵਧੀਆ ਹੈ ਜੀ। ਤੇ ਦੇਖੋ ਜੀ, ਬੱਦਲਵਾਈ ਹੋਈ ਵੀ ਐ, ਧੁੰਦੀ ਧੁੰਦ ਪਈ ਪਈ ਹੈ ਜੀ ਸਾਰੇ ਕਿਤੇ। ਤੇ ਪਹਿਲਾਂ ਤਾਂ ਜੀ ਇੰਨੇ ਦਿਨ ਧੁੱਪ ਨਿਕਲਦੀ ਰਹੀ ਤੇ ਫੇਰ ਅੱਜ ਬੱਦਲ ਆ ਗਿਆ ਜੀ। ਤੇ ਰਾਤ ਵੀ ਮਾੜਾ ਮਾੜਾ ਮੀਂਹ ਪਿਆ ਸੀਗਾ ਜੀ, ਤੇ ਸਵੇਰੇ ਫੇਰ ਧੁੱਪ ਨਿਕਲ ਗਈ ਸੀਗੀ, ਤੇ ਹੁਣ ਫੇਰ ਬੱਦਲਵਾਈ ਹੋ ਗਈ ਜੀ, ਪਰ ਹਵਾ ਚੱਲਣ ਲੱਗੀ ਹੈ ਜੀ ਵਿੱਚ ਵਿੱਚ। ਤੇ ਤੁਸੀਂ ਵਿਊ ਦੇਖੋ ਜੀ ਕਿੰਨਾ ਵਧੀਆ ਹੈ ਪਰ ਅੱਜ ਦਾ। ਤੇ ਉਹ ਦੇਖੋ ਜੀ ਸਾਹਮਣੇ ਨੀਚੇ ਸਾਡੀ ਗਾਂ ਚੁਗਦੀ ਹੈ ਜੀ, ਕੱਖ ਲੱਗੀ ਹੈ ਜੀ ਖਾਣ, ਉਹਨੂੰ ਬੰਨਿਆ ਚੁਗਣ ਵਾਸਤੇ।
ਤੇ ਐਸ ਇਹ ਚੁਗਦੀ ਕੱਖ ਜਿਸ ਤੇ ਅਸੀਂ ਵੱਢ ਕੇ ਪਾਉਂਦੇ, ਉਹ ਘੱਟ ਖਾਂਦੀ। ਜਿਸ ਤਰ੍ਹਾਂ ਇਹਨੂੰ ਖੁੱਲ੍ਹਾ ਛੱਡ ਕੇ ਚੁਗਾਈਏ ਅਸੀਂ ਤੇ ਉਹਦੇ ਵਾਸਤੇ ਜ਼ਿਆਦਾ ਖੁਸ਼ ਰਹਿੰਦੀ ਤੇ ਖੁੱਲ੍ਹੀ ਰੱਜ ਲੈਂਦੀ ਜੀ ਚੁੱਗ ਕੇ। ਤੇ ਜੀ ਤੁਹਾਨੂੰ ਜਿਵੇਂ ਪਤਾ ਹੀ ਹੈ ਵੀ ਡੈਡੀ ਹੁਣੀ ਲਿਆਏ ਸੀਗੇ ਜੀ ਫਲ ਫਰੂਟ। ਤੇ ਆਹ ਦੇਖੋ ਜੀ, ਬੱਬੂ ਗੋਸ਼ ਲਿਆਏ ਸੀਗੇ ਡੈਡੀ ਹੁਣੀ ਤੇ ਉਹਨਾਂ ਦੀ ਮੰਮੀ ਨਹੀਂ ਗਏ ਸੀਗੇ ਘਰ ਨੂੰ ਤੇ ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਵੀ ਤੂੰ ਫਰੂਟ ਲਿਆ ਥੋੜ੍ਹੇ ਜਿਹੇ ਖਾਣੇ ਵਾਸਤੇ ਤੇ ਨਮਕ ਲਿਆਈ। ਆ ਦੇਖੋ ਜੀ, ਮੈਂ ਅਖਬਾਰ ਦੇ ਵਿੱਚ ਨਮਕ ਪਾ ਲਿਆ ਤੇ ਚਾਕੂ ਬੱਬੂ ਗੋਸ਼ ਲੈ ਕੇ ਚੱਲੀ। ਤੇ ਉਹ ਕਹਿੰਦੇ ਆ ਜੀ ਅਸੀਂ ਘਰ ਜਾ ਕੇ ਘਰਾਂ ਉੱਥੇ ਬਹਿ ਕੇ ਰੋਟੀ ਰੂਟੀ ਖਾ ਕੇ ਚਲੇ ਗਏ ਸੀਗੇ ਚਾਹ ਪੀ ਕੇ। ਤੇ ਕਹਿੰਦੇ ਹੁਣ ਸ਼ਾਮ ਦਾ ਟਾਈਮ ਹੋ ਗਿਆ, ਤਿੰਨ ਚਾਰ ਵੱਜ ਗਏ ਤੇ ਕਹਿੰਦੇ ਜੀ ਫਰੂਟ ਲਿਆਏ ਥੋੜ੍ਹੇ ਜਿਹੇ, ਫਰੂਟ ਖਾ ਲੂੰਗੇ ਨਮਕ ਲਾ ਕੇ। ਤੇ ਮੈਂ ਚੱਲੀ ਜੀ ਹੁਣ ਫਰੂਟ ਲੈ ਕੇ ਮੰਮੀ ਨਾਲ ਕੋਲ ਨੂੰ ਜੀ, ਤੇ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਗੇ ਜੀ। ਤੇ ਦੇਖੋ ਬੱਦਲ ਵੀ ਸਾਹਮਣੇ ਨੂੰ ਕਿੰਨਾ ਆ ਗਿਆ ਜੀ ਤੇ ਲੱਗਦਾ ਤਾਂ ਹੈ ਜੀ ਅੱਜ ਸ਼ਾਮ ਨੂੰ ਮੀਂਹ ਆਊਗਾ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਘਰ ਜਾ ਕੇ ਤੇ ਮੰਮੀ ਇਹਨਾਂ ਨਾਲ ਵੀ ਮਿਲਾਉਂਗੇ ਜੀ।
ਲਓ ਜੀ, ਪਹੁੰਚ ਗਏ ਦੀਦੀ ਫਰੂਟ ਲੈ ਕੇ, ਨਾਸ਼ਪਤੀ ਤੇ ਲੱਗੇ ਹੋਏ ਆ ਜੀ ਸਾਰੇ ਖਾਣ।
ਕਾਲੀ ਮਿਰਚ ਬੀਜ ਕੱਢ ਲਿਆ ਕਰ ਬੀਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਲੈ ਕੇ ਆਈ ਸੀਗੀ ਫਰੂਟ, ਮੰਮੀ ਡੈਡੀ ਨੇ ਮੰਗਾਏ ਸੀਗੇ ਵੀ ਰੋਟੀ ਰੋਟੀ ਖਾ ਲਈ ਅਸੀਂ ਤਾਂ ਫਰੂਟ ਲੈ ਕੇ ਆਓ ਵੀ ਫਰੂਟ
ਲਿਫਾਫੇ ਚ ਲਾ ਦੇਣਾ।
ਅਸੀਂ ਡੰਗਰ
ਖਾਣੇ।
ਦੇ ਦਿਓ ਇਹਨੂੰ ਹੋ ਜਾਵੇ ਕਿਆ ਪਤਾ।
ਚਾਰ ਰਹੇ ਸੀਗੇ ਇੱਧਰ।
ਮੰਮੀ ਅੱਗੇ ਤੇ ਕੱਟਦੀ ਆ, ਪਿੱਛੇ ਤੇ ਹੱਥ ਪਾ ਪਾ ਕੇ ਚੱਕੀ ਜਾਂਦੀ।
ਲਿਫਾਫੇ, ਉਹ ਲਿਫਾਫੇ ਚ ਲਾ ਦੇਣਾ ਬੀਜ।
ਸਿੰਮੂ ਕਿਆ ਖਾਂਦੀ ਹੈ?
ਤੇ ਖਾਂਦੀ ਆ।
ਹਾਂ, ਬੀਜ।
ਆ ਕਹਿ ਮੈਂ ਉਹ ਖਾਂਦੀ ਆ ਬੱਬੂ ਗੋਸ਼ੇ।
ਸੇਬ ਤਾਂ ਹੈ ਨਹੀਂ ਆ,
ਬੱਬਾ ਤੇ ਉਹ ਖਾਂਦੀ।
ਨਾਸ਼ਪਤੀ ਹੈ ਬੱਬੂ ਕੁਛ ਵੀ।
ਆ ਕਹਿ ਬੱਬੂ ਗੋਸ਼ੇ ਖਾਂਦੀ ਆ।
ਬੱਬਾ ਰੋਟੀ ਖਾਂਦੀ ਆ।
ਹਾਂ, ਨਾਨੂ ਲਿਆ ਕਹਦੇ।
ਨਾਨੂ ਵੀ ਆਇਆ।
ਹਾਂ, ਤਾਂ ਖਾਂਦੀ ਆ ਮੈਂ।
ਤਾਂ ਖਾਂਦੀ ਆ।
ਤੂੰ ਵੀ ਖਾ ਲੈ ਕਹਦੇ।
ਕੀ ਕਰ
ਬੱਕਰੇ ਨੇ ਖਾਣਾ।
ਤੈਨੂੰ ਨਾ ਕਰੀ ਆ।
ਤੈਨੂੰ ਨਾ ਕਰੀਆ
ਆਹੋ
ਹਾਂ, ਮੈਨੂੰ ਨਾਨੀ ਦਿੰਦੀ ਨੀ।
ਆਹੋ, ਝੂਠ ਨਾ ਬੋਲਿਆ ਕਰ, ਕਦੇ ਭੁੱਖੀ
ਯਾ।
ਫੜ ਖਾ।
ਸਿੰਮੂ ਲੱਗ ਗਈ ਸੱਚੀ, ਲਿਆਈ ਚੱਕ ਕੇ।
ਤੇ ਜੀ ਡੈਡੀ ਕੁੱਤਾ ਵੀ ਲੈ ਕੇ ਆਏ, ਤੁਹਾਨੂੰ ਦਿਖਾਉਂਗੇ ਛੋਟਾ ਜਿਹਾ, ਸਾਡੇ ਬੈਠੇ ਆ ਮੰਜੇ ਤੇ
ਹਾਂਜੀ,
ਦਿਖਾ ਦੇ, ਮੰਜੇ ਥੱਲੇ ਬੈਠਾ।
ਛੋਟਾ ਜਿਹਾ ਸੋਹਣਾ ਬਹੁਤ।
ਸਵੇਰੇ ਦੀ ਨਲਾਈ ਧੁਲਾਈ ਹੋਈ ਹੈ ਜੀ। ਡੁਗੂ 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 ਸੁੱਤਾ ਪਿਆ, ਮਿੱਟੀ ਮਿੱਟੀ ਵਾਂ ਲਿਬੜ ਗਿਆ ਤਾਂ ਸਵੇਰੇ ਦੀ ਨਲਾਈ ਧੁਲਾਈ ਹੋਈ ਜੀ ਸ਼ੈਂਪੂ ਨਾਲ, ਹਜੇ ਸੁੱਤਾ ਪਿਆ ਹੈ।
ਬੀਜ ਹੈ, ਕੋਈ ਬੀਜ ਹੈ ਇਹਦਾ, ਦੇਖੀ ਆ ਦੇਖਣਾ ਸਾਰ ਦੀ ਦਾ ਥੋੜਾ ਬਹੁਤ ਥੋੜਾ।
ਤੇ ਠੀਕ ਹੈ ਜੀ, ਫਿਰ ਖਾ ਲਈਏ ਫਰੂਟ, ਮਿਲਦੇ।
ਹੈ ਕੁਛ ਯਾਰ ਵੀ ਕਰਨੀ ਹੁੰਦੀ ਹੈ।
ਲਓ ਜੀ, ਬੱਕਰੀ ਆੜੂ ਪਰ ਚੜੀ,
ਜਿਹਨੂੰ ਬੰਦੇ ਦੀ ਪਾ ਲੈਂਦੀ ਹੈ।
ਉੱਤੇ ਚੁੱਕ ਜਾਣਾ ਇਹ ਬੱਕਰੇ ਨੇ, ਦੇਖੀ
ਪੈਰ ਪੂਰ ਫੜ।
ਹੁਣ ਹੁਣ ਦਿਖਾਇਓ,
ਤਾਂ ਇਹ ਲੈਣੀ ਬੱਕਰੀ
ਹੋਰ ਬੱਕਰੀਆਂ ਚੁਗਣ ਲੱਗੀ ਆ ਜੀ। ਇਕੱਲੀ ਆੜੂ ਉੱਪਰ ਚੜ ਕੇ
ਨਾ ਬੱਕ।
ਦਿਖਾਇਓ ਉਹ ਮੋਢੇ ਤੇ।
ਲੱਗੀ ਆੜੂ ਦੇ ਪੱਤੇ ਖਾਣ।
ਸਾਰੇ ਕਿਤੇ ਚੜਦੀ ਆ।
ਆ ਦੇਖੋ ਕਿਵੇਂ ਚੜੀ ਆੜੂ ਉੱਪਰ, ਉਹ ਦੇਖੋ।
ਲੱਭੀ ਸਾਈਡ ਨੂੰ ਹੀ ਲਾਓ।
ਮੰਮਾ ਪੀਪਾ ਦਾਦੀ ਆਦਾ
ਮੇਰੇ ਕੋਲ ਵੀ
ਉਹ ਚੜ ਗਈ ਹੁਣ ਉੱਪਰ।
ਤੁਸੂ ਆਇਆ।
ਸੜਕ ਮਾ ਜਾਣੀ।
ਓਏ ਤੁਸੂ ਆਇਆ।
ਕੱਲ
ਉਹ ਉਹ ਚੜ ਗਈ ਉੱਪਰ।
ਚੜ ਗਈ।
ਉਹ ਦੇਖੀ ਆੜ ਉਤਰੀ ਚੜ ਗਈ ਰਾਮ ਫੋੜਾ ਉਹ ਦੇਖ। ਵੇਟ ਲੈ ਟੋਰੀ ਤੂੰ ਚੱਲ ਜਾ।
ਹਾਂ, ਦੇਖੋ ਬੱਕਰੀ ਆੜੂ ਉੱਪਰ ਚੜੀ ਹੈ। ਹਾਂ, ਆੜੂ ਉੱਪਰ ਚੜ ਗਈ।
ਜਿਹੜਾ ਲਾਲ ਛੇਲੂ ਦਾ ਬੜੇ ਬੜੇ ਵਾਲਾਂ ਵਾਲਾ, ਉਹ ਨਹੀਂ ਤਾਂ ਫਸਾ ਕੁਸਮ ਗਈ ਸੀ ਲੜਦੀ ਤੇ ਹੁੰਦਾ ਤਾਂ ਖੜਕਦੀ ਲੜਦੀਆਂ ਦੋ ਉਹਨਾਂ ਤੇ ਲੱਤ ਪੈ ਗਈ ਸੀ ਜਾਂ ਕੁਸਮ ਗਈ ਸੀ ਲੜਦੀ।
ਥੱਲੇ ਨਹੀਂ ਮਿਲਿਆ ਕੱਖ।
ਉਹ ਵੀ ਤਾਂ ਲਟਕਿਆ ਵਾ ਤਾਂ ਲੱਤ ਪਸੰਦ ਹੋਈ ਵੀ ਫਸੀ ਵੀ ਤੈਨੂੰ।
ਇਹਨੂੰ ਤਾਂ ਕੁੱਤਾ ਨੂੰ ਸਾਲਾ।
ਹਾਂ,
ਲੈ ਗਈ, ਲੈ ਗਈ, ਲੈ ਗਈ ਉਹ ਬੱਕਰੀ ਨੇ ਉਹ ਪੂਰਾ।
ਇਹਨੂੰ ਕੁੱਤਾ ਨੂੰ ਖਾਣਾ ਵਾਲਾ ਨਹੀਂ ਖਾਂਦਾ।
ਲੈਟਰਿਨ ਕਰਨੀ ਆ ਮੈਂ।
ਹਾਂ।
ਤੇਰੇ ਨਾਲ ਹੀ ਵੜ ਗਿਆ।
ਇਹਨੂੰ ਖਾਣਾ।
ਕਿਵੇਂ ਆੜੂ ਦੇ ਦਰਖਤ ਪਰ ਚੜ ਚੜ ਕੇ ਅੱਗੇ ਅੱਗੇ ਲੱਗੀ ਪੱਤੇ ਖਾਣ।
ਨਹੀਂ ਖਾਂਦਾ।
ਹਾਂ,
ਮੈਂ ਡੈਡੀ ਨੂੰ ਇਹਨੂੰ ਤਾਂ ਖਾਣਾ।
ਹਾਂ ਤਾਂ ਚੱਲ ਚੱਲ ਹਟਾ ਤਾ ਮੈਂ ਜਬੜ ਜਾ ਨੱਟ ਨਹੀਂ ਆਂਦਾ ਨੱਟ ਜਾ। ਬੂਆ ਧੋ ਲਈ ਤੂੰ ਹੌਲੀ ਦੇ ਕੇ। ਹਾਂ, ਬੂਆ ਧੋ ਲਈ, ਫਿਰ ਨਹੀਂ ਵੜਨਾ ਇਹਨੇ ਹੈ ਜਿਸ ਤਰ੍ਹਾਂ ਹੁਣ ਤੋਂ ਬੂਆ ਹੌਲੀ ਦੇ ਕੇ ਬੂਆ ਧੋ ਲਾ। ਚੱਲ ਬੈਠ ਜਾ, ਬੈਠ ਜਾ। ਨਾ ਬੰਦ ਨਹੀਂ ਹੁੰਦਾ, ਇਹ ਨਹੀਂ ਹੁੰਦਾ ਬੰਦ। ਹਾਂ ਹਾਂ, ਖੋਲ ਦੇ। ਹਾਂ ਚੱਲ ਖੋਲ ਦੇ, ਚੱਲ ਬਸ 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 ਖੋਲ। ਨਹੀਂ ਹੁਣ ਨਹੀਂ ਹੁੰਦਾ, ਛੱਡ। ਆ ਦੇਖ, ਹੁੰਦਾ ਹੀ ਨਹੀਂ। ਜਾ ਛੇਤੀ ਕਰ ਲੈ ਲੈਟਰਿੰਗ ਤੂੰ, ਹੁਣ ਨਹੀਂ ਆਉਂਦਾ ਕੁੱਤਾ। ਕਰ ਲੈ ਛੇਤੀ। ਹਾਂ, ਮੈਂ ਆ ਮੰਜੇ ਪਰ ਨਹੀਂ ਬੈਠੀ, ਤੇਰੀ ਬੈਠੀ ਮੈਂ ਕਰ ਲੈ।
ਦੇਖੋ ਕਿਵੇਂ ਚੜ ਕੇ ਆੜੂ ਦੇ ਦਰਖਤ ਪਰ ਲੱਗੀ ਕੱਖ ਖਾਣ ਬੱਕਰੀ।
ਹਾਂ, ਤੂੰ ਦੇਖ ਕਰ ਕਰ ਲੈ, ਪੁੱਤ ਵੀ ਨਹੀਂ ਕਰਦਾ ਮੈਂ ਚੱਲ ਗਿਰਨਾ ਬੁੱਥਾ ਬਣਾਉਣਾ ਹਟਦਾ ਕੋਈ ਨਹੀਂ ਤੂੰ। ਰਹਿਣ ਦੇ ਵੀ ਟੈਂਟ ਤੇ ਝਾੜੂ ਮਾਰਨੇ ਵਾਲਾ ਫੇਰ ਹੋ ਜਾਣਾ ਇਹਨੇ ਪਤਾ ਆ ਪੱਟ ਕੇ ਫੋਨ ਹੁੰਦਾ।
ਇਹਨੇ ਹੋਰ ਚੇਲੇ ਵੀ ਸਿਖਾਣੇ ਦਾ ਵੀ ਇਹਨੇ।
ਹੋਰ ਬੱਕਰੀਆਂ ਉਹ ਲੱਗੀਆਂ ਚੁਗ।
ਜੋ ਵੀ ਉਹਨੂੰ ਹੋਰੇ ਦੇਖੋ, ਮੈਂ ਆਪਕੋ ਕੀ ਕੋਲ ਸਾਰਾ ਜਦ ਤੱਕ ਖਾਣਾ ਨਹੀਂ ਕਿਤੇ ਦੁਬਾਰਾ ਹੀ ਆਇਆ। ਮੈਂ ਕਿਹਾ ਚੱਲ ਹੋ ਜੂਗੀ ਕੋਈ ਗੱਲ। ਇੱਕੋ ਹੋਇਆ ਕਰਨ ਕੁੱਤੀ ਉਹਨਾਂ ਦੇ ਗਲੀ ਕਿੱਥੇ ਹੁੰਦੀ ਉਸ ਉਹ ਵੀ ਖਾਇਆ ਅੱਧੀ ਨਹੀਂ ਬੋਲਤਾ ਰਹਾ।
ਉਤਰ ਜਾ।
ਹਾਂ, ਕਰ ਲਈ ਪੋਟੀ। ਅੱਛਾ।
ਮੰਮੀ ਨੂੰ ਘਰਾਂ ਫਲ ਫਰੂਟ ਖਿਲਾ ਕੇ, ਖਾ ਖੂ ਕੇ ਅਸੀਂ ਵੀ, ਤੇ ਹੁਣ ਚੱਲੇ ਜੀ ਅਸੀਂ ਕੱਖ ਵੱਢਣ। ਸਾਡੀ ਡਿਊਟੀ ਲੱਗੀ ਕੱਖ ਵੱਢਣੇ ਦੀ ਤੇ ਮੰਮੀ ਲੱਗੇ।
ਜੀ ਸਾਰਿਆਂ ਨੂੰ, ਅਸੀਂ ਚੱਲੇ ਜੀ ਘਾਹ ਵੱਢਣ।
ਹੂੰ ਤੇ ਮੰਮੀ ਲੱਗੇ ਜੀ ਗਾਇਆਂ ਥੱਲੇ ਗੋਹਾ ਚੱਕਣ ਜੀ, ਤੇ ਮੰਮੀ ਕਹਿੰਦੀ ਤੁਸੀਂ ਕੱਖ ਵੱਢ ਲਿਆ ਉਹਨੇ ਨੂੰ। ਤੇ ਫਿਰ ਮੈਂ ਕਿਹਾ ਡਿੰਪਲ ਅੱਜ ਮੈਂ ਵੀ ਜਾਆਂ ਦੀ ਕੱਖ ਵਢਾ ਲਿਆ ਵਾ। ਕੱਲ ਤਾਂ ਮੈਂ ਗਈ ਨਹੀਂ ਸੀਗੀ, ਕੱਲ ਡਿੰਪਲ ਹੀ ਵੱਢ ਕੇ ਲਿਆਈ ਸੀਗੀ ਪਰਸੋਂ, ਤੇ ਅੱਜ ਚੱਲੀ ਮੈਂ ਇਹਦੇ ਨਾਲ। ਇਹ ਚੀਲ ਆਪੇ ਹੀ ਗਿਰੀ ਹੈ ਕਿ ਪਹਿਲਾਂ ਵੱਢ ਕੇ ਗਿਰੀ ਵੀ ਹੈ? ਵੱਢ ਕੇ ਗਿਰੀ ਕਪੜਾ ਵੀ ਹਵਾ ਹੁਵਾ ਨਾਲ ਗਿਰ ਗਈ ਹੈ?
ਹਵਾ ਨਾਲ ਗੋਦੀ ਹੋ ਗਈ ਸੀ ਚੜ੍ਹਦੇ, ਹਨੇਰੀ ਆਈ ਪਿੱਛੇ ਬਹੁਤ ਪਹਿਲਾਂ, ਫਿਰ ਘਰਾਂ ਦਾ ਕੰਮ ਲਾਇਆ।
ਚੱਲ ਲੱਕੜੀਆਂ ਲੁੱਕੜੀਆਂ ਦੇ ਕੰਮ ਹੋ ਜਾਣੀ। ਤੇ ਲੋ ਜੀ, ਚੈੱਕ ਕਰੋ ਜੀ ਸਾਹਮਣੇ ਦਾ ਵਿਊ। ਬੱਦਲ ਹੋਇਆ ਵਾ ਅੱਜ, ਫੇਰ ਲੱਗਦਾ ਵੀ ਮੀਂਹ ਆਊਗਾ ਨਾ।
ਰਾਤ ਨੂੰ ਬਿਜਲੀ ਲਟਕਦੀ ਪਰ ਆਇਆ ਹੈ।
ਆਇਆ ਤਾਂ ਹੈ ਪਰ ਇੰਨਾ ਇੰਨਾ ਨਹੀਂ, ਮਾੜਾ ਮਾੜਾ ਬਰੀਕ ਬਰੀਕ ਕਣੀਆਂ ਪਈਆਂ ਕੋਈ ਕੋਈ। ਤੇ ਲੋ ਜੀ, ਅਸੀਂ ਉਹ ਜਾਣਾ ਜੀ ਉੱਪਰ ਕੱਖ ਵੱਢਣ ਸਾਹਮਣੇ। ਤੇ ਚਲੋ ਜੀ, ਮਿਲਦੇ ਜੀ ਤੁਹਾਨੂੰ ਉੱਪਰ ਜਾ ਕੇ। ਕੀ ਹੋ ਗਿਆ? ਲੱਕ ਪਰ ਹੱਥ ਰੱਖ ਲਿਆ ਤਾਂ।
ਅੱਖੋਂ ਦਾ ਉੱਪਰ ਨੂੰ ਚੜਾਈ ਹੈ।
ਹੂੰ।
ਆਂਦੇ ਹੋਏ ਤਾਂ ਉਤਰਾਈ, ਜਾਂਦੇ ਹੋਏ ਚੜਾਈ ਹੈ, ਚੜ੍ਹ ਕੇ ਜਾਣਾ ਪੈਂਦਾ।
ਤੇ ਚਲੋ ਜੀ, ਮਿਲਦੇ ਜੀ ਤੁਹਾਨੂੰ ਉੱਪਰ ਜਾ ਕੇ। ਉਹ ਸਾਹਮਣੇ ਜਾਣਾ ਜੀ ਅਸੀਂ, ਇੱਥੇ ਦੋ ਖਜੂਰਾਂ ਜਿਹੀ ਦਿਖਦੀ ਹੈ, ਕੱਖ ਵੱਢਣ। ਲਓ ਜੀ, ਮਿਲੋ ਜੀ ਡਿੰਪਲ ਨਾਲ। ਮੈਂ ਤੇ ਵੱਢ ਲਏ ਜੀ ਕੱਖ, ਸੱਤ ਪੁੱਲੇ ਵੱਢੇ ਮੈਂ ਤਾਂ ਜੀ। ਡਿੰਪਲ ਨੇ ਵੱਢ ਲਏ ਪਤਾ ਨਹੀਂ ਅੱਠ ਨੌ ਪੁੱਲੇ। ਮੇਰੇ ਤੇ ਤਾਂ ਸੱਤ ਹੀ ਵੱਢ ਹੋਏ, ਮੇਰੇ ਤੇ ਸੱਤ ਹੀ ਚੱਕ ਹੋਣੇ ਜੀ। ਮੈਂ ਤਾਂ ਇੰਨੇ ਕੀ ਵੱਢੇ, ਡਿੰਪਲ ਲੱਗੀ ਹੈ ਵੱਢਣ। ਡਿੰਪਲ ਕਹਿੰਦੀ ਮੈਂ ਜ਼ਿਆਦਾ ਚੱਕਣੇ। ਤੇ ਲਓ ਜੀ, ਉਹ ਦੇਖੋ ਸਾਹਮਣੇ ਜੀ ਡਿੰਪਲ ਲੱਗੀ ਹੈ ਜੀ ਕੱਖ ਵੱਢਣ।
ਮੱਛਰਾਂ ਨੇ ਵੀ ਖਾ ਲਿਆ ਜੀ ਸਾਨੂੰ ਉਰੇ। ਕੱਖ ਤਾਂ ਵੱਢ ਲਏ ਪਰ ਮੱਛਰਾਂ ਨੇ ਲਹੂ ਪੀਤਾ ਸਾਡਾ ਉਰੇ।
ਡਿੰਪਲ ਚੱਲੀ ਆ ਜੀ ਉੱਪਰ ਨੂੰ ਕੱਖ ਵੜਦੀ ਵੜਦੀ ਘੂਰਨਾ ਜਾ ਬਣਾਉਂਦੀ, ਉੱਪਰ ਤੇ ਬਰਾਗ ਵੀ ਆਣਾ ਛਾਲੀ ਮਾਰਨੀ ਉੱਪਰ ਤੇ।
ਮੱਛਰਾਂ ਨੇ ਸਾਡੇ ਅੱਡੇ ਅੱਡੇ ਥੱਪੜ ਪਾਤੇ ਜੀ, ਆ ਦੇਖੋ ਬਾਹਾਂ ਤੇ।
ਬਰਾਗਾ ਤੇ ਜ਼ਿਆਦਾ ਤੁਮ ਕਿ ਬਰਾਗ ਤੇ ਜ਼ਿਆਦਾ ਮੱਛਰ ਹੀ ਚਿੰਬੜੇ।
ਬਰਾਗ ਤਾਂ ਘੱਟ ਹੈ, ਮੱਛਰਾਂ ਨੇ ਲਹੂ ਪੀਤਾ, ਛੱਡਿਆ ਹੀ ਕੱਖ ਨਹੀਂ।
ਹੂੰ, ਮੱਛਰ ਤਾਂ ਬਹੁਤ ਹੈ। ਬਸ ਕਰ, ਕੱਲ ਨੂੰ ਲੈ ਜੂੰਗੇ ਫੇਰ ਵੱਢ ਕੇ ਆ ਜਾ।
ਹਾਂ, ਬਸ ਆਹੀ ਵੱਢਣਾ ਇੱਕ ਲਾਸਟ ਫੁੱਲ।
ਤੇ ਆਹ ਦੇਖੋ ਜੀ, ਆਹ ਮੈਂ ਵੱਢਿਆ ਜੀ ਸੱਤ ਫੁੱਲੇ, ਤੇ ਡਿੰਪਲ ਉਹ ਸਾਹਮਣੇ ਦੇਖੋ ਨੀਚੇ ਨੂੰ ਗੇਰੇ ਵੀ ਉੱਧਰ ਪਰਲੀ ਸਾਈਡ। ਤੇ ਅਸੀਂ ਵੱਢ ਲਿਆ ਜੀ ਕੱਖ। ਤੇ ਜੀ ਹੁਣ ਅਸੀਂ ਕੱਖ ਵੱਢਣੇ ਸ਼ੁਰੂ ਕਰਤੇ ਨਾ ਡਿੰਪਲ, ਇਹ ਹੁਣ ਵੱਢ ਕੇ ਰੱਖਣ ਸੁੱਕਸ।
ਸਾਨੂੰ ਕੱਖ ਵੱਢਣੇ ਨੂੰ ਟਾਈਮ ਵੀ ਲੱਗਦਾ ਜੀ। ਅਸੀਂ ਕੱਖ ਵੱਢੀ ਜਾਂਦੇ, ਵਿੱਚ ਵਿੱਚ ਜਿਸ ਤਰ੍ਹਾਂ ਕੂੜਾ ਕਬਾੜ ਹੁੰਦੇ, ਆਹ ਆਹ ਡੰਗਰ ਖਾਂਦੇ ਨਹੀਂ, ਜਿਸ ਤਰ੍ਹਾਂ ਨੀਲ ਫੁਲਾ ਵਗੈਰਾ, ਇਹ ਤਾਲ ਕੇ ਰੱਖਣਾ ਵੀ ਪੈਂਦਾ ਕੁੰਡਾ ਤੋਂ।
ਹੂੰ ਹੂੰ ਤੇ ਜਿਸੇ ਤੁਸੀਂ ਦੇਖਦੇ ਹੀ ਆ, ਤੇ ਅਸੀਂ ਵੱਢ ਵੱਢ ਕੇ ਦੇਖੋ ਸਾਹਮਣੇ ਗੇਰਿਆ ਹੋਇਆ ਜੀ ਇਸ ਤਰ੍ਹਾਂ ਖਰਾਬ ਜੇ, ਇਹ ਡੰਗਰ ਖਾਂਦੇ ਨਹੀਂ।
ਫਿਰ ਅਗਲੀ ਵਾਰ ਨੂੰ ਕੱਖ ਵਧੀਆ ਹੋ ਜਾਂਦੇ।
ਹੂੰ, ਤੇ ਹੁਣ ਦੇਖ ਲਓ ਜੀ, ਅਸੀਂ ਉਰੇ ਉਰੇ ਤੇ ਲਾਇਆ ਜੀ ਕੱਖ ਵੱਢਣਾ, ਥੱਲੇ ਤੋਂ ਕਰਿਆ ਸੀਗਾ ਸਟਾਰਟ, ਤੇ ਆਹ ਸਾਰਾ ਉੱਪਰ ਨੂੰ ਜਿਹੜੀ ਘਾਸ ਨਹੀਂ ਆਪਣੀ ਹੋਈ ਹੈ ਸਾਰੀ ਪਰਾਂ ਤੱਕ ਉਹ ਗੁਰਦੁਆਰੇ ਕੰਨੀ ਨੂੰ ਜੀ ਸਾਰੀ ਇਹ ਸਾਰਾ ਵੱਢਣਾ ਜੀ ਅਸੀਂ। ਤੇ ਅੱਧਾ ਤਾਂ ਅਸੀਂ ਡੰਗਰਾਂ ਨੂੰ ਖਿਲਾਉਣ ਵਾਸਤੇ ਲੈ ਕੇ ਜਾਈ ਜਾਂਦੇ ਜੀ, ਤੇ ਅੱਧਾ ਰੱਖ ਦਿੰਦੇ ਸੁੱਕਣ ਵਾਸਤੇ ਨਾ।
ਹੂੰ
ਤੇ ਫਿਰ ਜਿਸ ਤਰ੍ਹਾਂ ਅੱਗੇ ਠੰਡ ਹੁੰਦੀ, ਸਰਦੀਆਂ ਆਉਂਦੀਆਂ ਜਨਵਰੀ ਹੈ ਨਾ,
ਸਾਡੇ ਲੋਹੜੀ ਨੂੰ ਬਹੁਤ ਧੁੰਦਾਂ ਪੈਂਦੀਆਂ, ਮੀਂਹ ਪੈਂਦੇ, ਫਿਰ ਔਖਾ ਹੋ ਜਾਂਦਾ।
ਹਾਂ ਮੀਂਹ ਪੈਂਦੇ ਫਿਰ ਇਹ ਜ ਹਾਂ ਫਿਰ ਜ਼ਿਆਦਾ ਕੰਮ ਆਉਂਦੇ ਜੀ ਆਹ। ਤੇ ਹੁਣ ਜਿਸ ਤਰ੍ਹਾਂ ਹੁਣ ਲੋਕਾਂ ਨੇ ਲੱਕੜੀਆਂ ਵੱਢ ਕੇ ਰੱਖ ਲੈਣੀਆਂ, ਗਿੱਲੀਆਂ ਲੱਕੜਾਂ ਵੱਢ ਲੈਂਦੇ ਜੀ, ਉਹ ਸੁੱਕਣ ਵਾਸਤੇ ਰੱਖ ਦਿੰਦੇ, ਕੱਖ ਵੱਢ ਲੈਂਦੇ, ਸੁਕਾ ਕੇ ਰੱਖ ਲੈਂਦੇ। ਤੇ ਜਿਵੇਂ ਅੱਗੇ ਮੀਂਹ ਮੂੰਹ ਪੈਂਦੇ, ਠੰਡ ਹੋ ਜਾਂਦੀ ਸੀ ਦਸੰਬਰ ਜਨਵਰੀ ਦੇ ਮਹੀਨਿਆਂ 'ਚ ਜਾ ਕੇ ਮੀਂਹ ਮੂੰਹ ਪੈਣ ਲੱਗ ਜਾਂਦੇ ਸੀ ਖਾਸੇ, ਤਾਂ ਫਿਰ ਇਹ ਜਦੋਂ ਕੰਮ ਆਉਂਦੇ ਹੈ ਨਾ।
ਹੂੰ ਮੀਂਹ ਹੱਟਦਾ ਹੀ ਨਹੀਂ,
ਹੂੰ
ਮੀਂਹ ਪਈ ਜਾਂਦੇ ਇੱਧਰ।
ਹੂੰ। ਤੇ ਉੱਧਰ ਤੇ ਨੀਚੇ ਤੇ ਲੱਗੀ ਹੈ ਮੰਮੀ ਹਾਕਾਂ ਮਾਰਨ, ਮੰਮੀ ਕਹਿੰਦੀ ਆ ਜਾਓ,
ਹਾਂ ਮੰਮੀ,
ਆ ਗਏ। ਤੇ ਲਓ ਜੀ ਮੰਮੀ ਮੰਮੀ ਤੇ ਲਓ
ਠੀਕ ਹੈ, ਕਿਆ ਕਰਨਾ ਆ
ਠੀਕ। ਤੇ ਲਓ ਜੀ ਮੰਮੀ ਵੀ ਲੱਗ ਗਈ ਆਵਾਜ਼ਾਂ ਮਾਰਨ, ਕਹਿੰਦੀ ਚਾਹ ਧਰੀ ਐ, ਬਾਹਰ ਨੂੰ ਆ ਜਾਓ ਵੀ।
ਸਾਡੀ ਚਾਹ ਵੀ ਤਿਆਰ ਹੋ ਗਈ ਸੀ ਘਰ, ਆਵਾਜ਼ਾਂ ਮਾਰਦੇ।
ਹੂੰ, ਤੇ ਬਸ ਹੁਣ ਅਸੀਂ ਵੀ ਵੱਢ ਲਿਆ ਜੀ, ਹੁਣ ਚੱਲੂਗੇ ਘਰ ਨੂੰ ਜੀ।
ਮੱਛਰਾਂ ਨੇ ਸਾਡਾ ਲਹੂ ਪੀ ਲਿਆ ਸੀ, ਹੁਣ ਚਾਹ ਪੀਉਂਗੇ।
ਜਿਹੜਾ ਖੂਨ ਤਾਂ ਮੱਛਰ ਵੀ ਗਏ, ਹੁਣ ਅਸੀਂ ਚਾਹ ਪੀਉਂਗੇ ਜਾ ਕੇ, ਜੇ ਖੂਨ ਪੂਰਾ ਕਰੂੰਗੇ ਚਾਹ ਪੀ ਕੇ ਆਪਣਾ।
ਹੋਰ
ਮੈਨੂੰ ਤਾਂ ਲੱਗਦਾ ਜਿਹੜੇ ਡੈਡੀ ਫਰੂਟ ਲੈ ਕੇ ਆਏ ਸੀ, ਫਰੂਟ ਖਾ ਕੇ ਖੂਨ ਵਧਾਉਂਦੇ ਆ, ਮੱਛਰ ਸਾਡਾ ਖੂਨ ਪੀ ਜਾਂਦੇ ਆ ਉਨਾ ਹੀ।
ਜ਼ਿਆਦਾ ਸਾਡਾ ਮੱਛਰ ਪੀ ਜਾਂਦੇ ਰੇ।
ਹੋਰ ਕਿਆ, ਖੂਨ ਵਧਣਾ ਕਿਆ ਤਾਂ ਉਨਾ ਹੀ ਘੱਟ ਜਾਂਦਾ ਹੈ।
ਐਦਾਂ ਘਰਾਂ ਤਾਂ ਜੀ ਹੈ ਨੀ ਮੱਛਰ ਉਰੇ, ਹਰਿਆਈ ਮਾ ਕੱਖਾਂ ਮਾ ਬਹੁਤ ਹੈ।
ਮੀਂਹ ਮੂੰਹ ਪੈਣੇ ਕਰਕੇ ਉਹ ਜਿੰਨੇ ਮੀਂਹ ਪਏ ਨਾ, ਜਿਸ ਤਰ੍ਹਾਂ ਹੁਣ ਕਈ ਵਾਰ ਜਿੱਦਾਂ ਸ਼ਾਮ ਦੇ ਟਾਈਮ ਗਿੱਲਾ ਗਿੱਲਾ ਜਿਹਾ ਹੋ ਜਾਂਦਾ, ਤੇ ਸਵੇਰੇ ਦੇ ਟਾਈਮ ਤਾਂ ਕੱਖ ਵੱਢਣਾ ਆ ਜਾਈਏ, ਪਰ ਸਵੇਰ ਨੂੰ ਧੁੱਪ ਹੀ ਬਹੁਤ ਜ਼ਿਆਦਾ ਹੁੰਦੀ ਤਾਂ ਆ ਹੀ ਨਹੀਂ ਹੁੰਦੀ।
ਉਰੇ ਸਿੱਧੀ ਉਰੇ ਉਰੇ ਤਾਂ ਸਿੱਧਾ ਸੂਰਜ ਚੜ੍ਹਦਾ ਨਾ, ਸਿੱਧਾ ਸੂਰਜ ਪੈਂਦਾ।
ਹੂੰ, ਤੇ ਉਹ ਸਾਹਮਣੇ ਤੋਂ ਸੂਰਜ ਨਿਕਲ ਜਾਂਦੀ ਤਾਂ ਸਿੱਧੀ ਧੁੱਪ ਪੈਂਦੀ ਹੈ ਇੱਧਰ ਨੂੰ, ਤਾਂ ਵੱਢ ਨਹੀਂ ਹੁੰਦਾ ਜੀ।
ਉਰੇ ਤਾਂ ਢਾਈ ਤਿੰਨ ਵਜੇ ਸ਼ਾਮ ਆਉਂਦੀ, ਹੁਣ ਅਸੀਂ ਤਿੰਨ ਵਜੇ ਆਏ ਅੱਜ ਕੱਖ ਕੱਖ ਨੂੰ।
ਹੂੰ, ਤੇ ਫਿਰ ਸਾਨੂੰ ਸਿੰਮੂ ਨੂੰ ਟਾਲਣਾ ਪੈਂਦਾ, ਇੱਕ ਸਿੰਮੂ ਪਿੱਛੇ ਲੱਗੀ ਜਾਂਦੀ, ਮੈਂ ਵੀ ਜਾਣਾ, ਮੈਂ ਵੀ ਜਾਣਾ।
ਉਹਨੂੰ ਮੰਮੀ ਕੋਲ ਛੱਡਣਾ ਪੈਂਦਾ, ਬਲਕਿ ਹੁਣ ਤਾਂ ਉਹਦਾ ਦਿਲ ਲੱਗਿਆ, ਪ੍ਰਿੰਸ ਪ੍ਰਿੰਸ ਆਇਆ, ਪ੍ਰਿੰਸ ਨਾਲ ਲਾਇਆ ਵਾ ਉਹਨੇ ਮਾਮੂ ਨਾਲ ਆਪਣਾ ਦਿਲ।
ਹੂੰ ਹੂੰ
ਉਹਦੇ ਨਾਲ ਲੱਗੀ ਰਹਿੰਦੀ ਟਾਟੇ ਬਾਟੇ ਕਰਨ।
ਹੂੰ, ਜੇ ਪ੍ਰਿੰਸ ਨਾ ਹੁੰਦਾ ਫਿਰ ਤਾਂ ਡਿੰਪਲ ਦਾ ਖਹਿੜਾ ਨਹੀਂ ਛੱਡਦੀ।
ਹੂੰ।
ਤੇ ਲਓ ਜੀ, ਕੱਖ ਵੱਢ ਲਏ ਸੀਗੇ ਤੇ ਹੁਣ ਅਸੀਂ ਲਾ ਲਈਆਂ ਭਰੋਟੀਆਂ। ਭਰੋਟੀਆਂ ਹੀ ਕਹਿੰਦੇ ਕਿ ਭਰੋਟੂ ਕਹਿੰਦੇ?
ਗੱਡੀ ਆ ਘਾਹ ਦੀ ਗੱਡੀ।
ਹਾਂ।
ਸਾਡੇ ਇੱਧਰ ਕਹਿੰਦੇ ਪਹਾੜ ਮਾ ਲਾ ਲਈ ਘਾਹ ਦੀ ਗੱਡੀ।
ਹਾਂ, ਗੱਡੀ। ਤੇ ਪਤਾ ਨਹੀਂ ਜੀ ਪੰ- ਮੈਨੂੰ ਇੰਨਾ ਤਾਂ ਪਤਾ ਨਹੀਂ। ਪੰਡ ਬੰਨ੍ਹ ਲਈ, ਪੰਜਾਬ 'ਚ ਤਾਂ ਪੰਡ ਬੰਨ੍ਹਦੇ ਕਹਿੰਦੇ ਨਾ। ਪੰਜਾਬ 'ਚ ਕਹਿੰਦੇ ਵੀ ਕੱਖਾਂ ਦੀ ਪੰਡ ਬੰਨ੍ਹ ਬੰਨ੍ਹ ਲਈ, ਪਹਾੜ 'ਚ ਕਹਿੰਦੇ ਗੱਡੀ ਬੰਨ੍ਹ ਲਈ, ਰੋਟੀ ਬੰਨ੍ਹ ਲਈ, ਹਨਾ। ਤੇ ਲਓ ਜੀ, ਹੂੰ ਹੂੰ ਤੇ ਲਓ ਜੀ, ਡਿੰਪਲ ਨੇ ਤਾਂ ਬੰਨ੍ਹ ਲਿਆ, ਹੁਣ ਮੈਂ ਵੀ ਲਾ ਲਿਆ ਜੀ ਕੱਖ।
ਫਰੂਟੂ ਫਰੂਟੂ।
ਤੇ ਮੈਨੂੰ ਬੰਨਣਾ ਭੁੱਲ ਗਈ ਜੀ ਮੈਂ, ਹੁਣ ਬੰਨੂਗੀ ਡਿੰਪਲ ਫਿਰ ਤੇ ਖੁੱਲ੍ਹ ਜਾਂਦਾ ਫਿਰ ਮੇਰਾ ਬੰਨਿਆ ਵਾ ਜੀ, ਖਿੜ ਜੂਗਾ ਫਿਰ। ਤੇ ਡਿੰਪਲ ਕਹਿੰਦੀ ਮੈਂ ਬੰਨ੍ਹਦੀ ਹੈ ਜੀ। ਤੇ ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲੂੰਗੇ ਜੀ ਘਰ ਆ ਜਾ ਕੇ।
ਤਾਈ ਮੈਨੂੰ ਕਰੇ
ਐਂ ਲੱਗਦਾ ਨਾ ਘਰ, ਮੈਂ ਤਾਂ ਪਤਾ ਵੀ ਨਹੀਂ। ਇਹ ਗੱਬੇ ਪੁੱਲ ਸਾਈਡ ਵਾਲਾ ਪੁੱਲ ਜਾ ਕੇ ਗੱਬੇ ਰੱਖ ਲੈਣਾ ਕਹਿੰਦੀ ਐਵੇਂ। ਬਸ ਮੈਨੂੰ ਲਾਉਣਾ ਨਹੀਂ ਆਉਂਦਾ, ਮੈਂ ਤਾਂ ਭੁੱਲ ਗਈ ਲਾਣਾ ਵੀ। ਬੰਨਤਾ ਫਿਰ ਮੈਂ ਫਿਰ ਵੀ। ਤੇ ਲਓ ਜੀ, ਹੁਣ ਅਸੀਂ ਘਾਹ ਚੱਕ ਕੇ ਘਰਾਂ ਨੂੰ ਜਾਉਂਗੇ ਜੀ, ਹਨਾ ਡਿੰਪਲ?
ਹੂੰ। ਲੈ ਤੇਰਾ ਵੀ ਬਣਦਾ
ਹੂੰ।
ਚੁਕਾਵਾਂ ਮੈਂ।
ਤੇ ਲਓ ਜੀ, ਕੱਖ ਵੱਢ ਲਏ ਸੀਗੇ ਤੇ ਹੁਣ ਅਸੀਂ ਲਾ ਲਈਆਂ ਭਰੋਟੀਆਂ। ਭਰੋਟੀਆਂ ਹੀ ਕਹਿੰਦੇ ਕਿ ਭਰੋਟੂ ਕਹਿੰਦੇ?
ਗੱਡੀ ਆ ਘਾਹ ਦੀ ਗੱਡੀ।
ਹਾਂ।
ਸਾਡੇ ਇੱਧਰ ਕਹਿੰਦੇ ਪਹਾੜ ਮਾ ਲਾ ਲਈ ਘਾਹ ਦੀ ਗੱਡੀ।
ਹਾਂ, ਗੱਡੀ। ਤੇ ਪਤਾ ਨਹੀਂ ਜੀ ਪੰ- ਮੈਨੂੰ ਇੰਨਾ ਤਾਂ ਪਤਾ ਨਹੀਂ। ਪੰਡ ਬੰਨ੍ਹ ਲਈ, ਪੰਜਾਬ 'ਚ ਤਾਂ ਪੰਡ ਬੰਨ੍ਹਦੇ ਕਹਿੰਦੇ ਨਾ। ਪੰਜਾਬ 'ਚ ਕਹਿੰਦੇ ਵੀ ਕੱਖਾਂ ਦੀ ਪੰਡ ਬੰਨ੍ਹ ਬੰਨ੍ਹ ਲਈ, ਪਹਾੜ 'ਚ ਕਹਿੰਦੇ ਗੱਡੀ ਬੰਨ੍ਹ ਲਈ, ਰੋਟੀ ਬੰਨ੍ਹ ਲਈ, ਹਨਾ। ਤੇ ਲਓ ਜੀ, ਹੂੰ ਹੂੰ ਤੇ ਲਓ ਜੀ, ਡਿੰਪਲ ਨੇ ਤਾਂ ਬੰਨ੍ਹ ਲਿਆ, ਹੁਣ ਮੈਂ ਵੀ ਲਾ ਲਿਆ ਜੀ ਕੱਖ।
ਫਰੂਟੂ ਫਰੂਟੂ।
ਤੇ ਮੈਨੂੰ ਬੰਨਣਾ ਭੁੱਲ ਗਈ ਜੀ ਮੈਂ, ਹੁਣ ਬੰਨੂਗੀ ਡਿੰਪਲ ਫਿਰ ਤੇ ਖੁੱਲ੍ਹ ਜਾਂਦਾ ਫਿਰ ਮੇਰਾ ਬੰਨਿਆ ਵਾ ਜੀ, ਖਿੜ ਜੂਗਾ ਫਿਰ। ਤੇ ਡਿੰਪਲ ਕਹਿੰਦੀ ਮੈਂ ਬੰਨ੍ਹਦੀ ਹੈ ਜੀ। ਤੇ ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲੂੰਗੇ ਜੀ ਘਰ ਆ ਜਾ ਕੇ।
ਤਾਈ ਮੈਨੂੰ ਕਰੇ
ਐਂ ਲੱਗਦਾ ਨਾ ਘਰ, ਮੈਂ ਤਾਂ ਪਤਾ ਵੀ ਨਹੀਂ। ਇਹ ਗੱਬੇ ਪੁੱਲ ਸਾਈਡ ਵਾਲਾ ਪੁੱਲ ਜਾ ਕੇ ਗੱਬੇ ਰੱਖ ਲੈਣਾ ਕਹਿੰਦੀ ਐਵੇਂ। ਬਸ ਮੈਨੂੰ ਲਾਉਣਾ ਨਹੀਂ ਆਉਂਦਾ, ਮੈਂ ਤਾਂ ਭੁੱਲ ਗਈ ਲਾਣਾ ਵੀ। ਬੰਨਤਾ ਫਿਰ ਮੈਂ ਫਿਰ ਵੀ। ਤੇ ਲਓ ਜੀ, ਹੁਣ ਅਸੀਂ ਘਾਹ ਚੱਕ ਕੇ ਘਰਾਂ ਨੂੰ ਜਾਉਂਗੇ ਜੀ, ਹਨਾ ਡਿੰਪਲ?
ਹੂੰ। ਲੈ ਤੇਰਾ ਵੀ ਬਣਦਾ
ਹੂੰ।
ਚੁਕਾਵਾਂ ਮੈਂ।
ਲਓ ਜੀ, ਆਹ ਦੇਖੋ ਜੀ, ਸਾਡੇ ਘਰ ਅਮਰੂਦ ਦਾ ਬੂਟਾ ਲੱਗਿਆ ਵਾ ਜੀ। ਤੇ ਦੇਖੋ ਜੀ, ਇੱਧਰ ਕਿੰਨੇ ਅਮਰੂਦ ਪੱਕੇ ਆ ਜੀ। ਤੇ ਸਾਨੂੰ ਬਾਂਦਰ ਨਹੀਂ ਟਿਕਣ ਦਿੰਦੇ ਜੀ ਉਰੇ, ਬਾਂਦਰ ਤੰਗ ਕਰੀ ਜਾਂਦੇ, ਅਮਰੂਦ ਖਾਈ ਜਾਂਦੇ। ਬਾਂਦਰਾਂ ਤੋਂ ਬਹੁਤ ਔਖੇ ਬਚਾਏ ਹੈ ਜੀ ਅਸੀਂ ਅਮਰੂਦ ਆਹ।
ਵੀਡੀਓ ਦੇਖ, ਵੀਡੀਓ ਦੇਖਣਾ, ਵੀਡੀਓ ਦੇਖ,
ਤੇ ਬੂਟਾ ਭਰਿਆ ਸੀਗਾ ਇੱਕ ਵਾਰ ਤਾਂ ਵਿੱਚ ਨੂੰ ਖਾ ਗਏ ਜੀ ਬਾਂਦਰ, ਤੇ ਹੁਣ ਬਸ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਤਾਂ ਬਚਾ ਲਏ ਸੀ ਜੀ। ਹੁਣ ਤਾਂ ਸਾਨੂੰ ਉਰੀ ਇਹਨਾਂ ਦੀ ਰਾਖੀ ਪਰ ਰਹਿਣਾ ਪੈਂਦਾ ਜੀ, ਤੇ ਰਾਖੀ ਪਰ ਰਹਿਣਾ ਪੈਂਦਾ ਬਈ ਅਮਰੂਦਾਂ ਦੀ।
ਵੀਡੀਓ ਦੇਖਣਾ, ਵੀਡੀਓ
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਉੱਧਰ ਸਾਡੀ ਸਿੰਮੂ ਨੇ ਭਾਂਡੇ ਵੀ ਸਾਰੇ ਖੰਡਾਤੇ ਜੀ। ਉਹ ਦੇਖੋ ਜੀ ਕਿਆ ਕਰ
ਹਾਂ, ਇੱਕ ਮੈਂ ਖਾਣਾ ਪਿਓ ਦਾ ਬਾਂਦਰ ਸਾਰੇ ਖਾ ਲਈ ਹੈ।
ਹੈ।
ਤੇ ਬਾਂਦਰ ਸਾਰੇ ਖਾਂਦੇ ਆ, ਮੈਂ ਵੀ ਇੱਥੇ ਖਾਂਦੀ ਤੇ ਮੈਂ ਮੈਂ ਖਾਣਾ।
ਅੱਛਾ, ਬਾਂਦਰ ਖਾ ਜਾਂਦੇ ਤੈ ਬਾਂਦਰਾਂ ਨੂੰ ਨਹੀਂ ਖਾਣ ਦੇਣੇ, ਤੈਂ ਖਾਣੇ।
ਹਾਂ।
ਤੇ ਚਲ ਬਾਏ ਬਾਏ ਕਰ ਦੋ, ਕਹਿ ਕੱਲ ਮਿਲੂਗੇ ਅਗਲੇ ਬਲੌਗ 'ਚ।
ਬਾਏ।
ਤੇ ਲੋ ਜੀ, ਸਾਡੀ ਸਿੰਮੂ ਕਰਦੀ ਹੈ ਜੀ ਬਾਏ ਬਾਏ, ਤੇ ਮੈਂ ਮਾਂਜ ਰਵਾਂ ਜੀ ਭਾਂਡੇ, ਤੇ ਤੁਹਾਨੂੰ ਮਿਲੂਗੇ ਕਿਸੇ ਅਗਲੇ ਬਲੌਗ 'ਚ। ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ।